ਹਾਂਜੀ ਬੇਬੇ, ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਤੁਹਾਡਾ ਜਿਹੜਾ ਪੇਕਾ ਪਰਿਵਾਰ ਸੀ ਨਾ, ਉਹਦੇ ਵਿੱਚ ਕੌਣ ਕੌਣ ਸੀ ਪਰਿਵਾਰ 'ਚ?
ਚਾਰ ਤਾਂ ਅਸੀਂ ਭੈਣਾਂ ਸੀ, ਚਾਰ ਭਰਾ ਸੀ।
ਹਾਂਜੀ। ਠੀਕ ਹੈ ਜੀ।
ਮੇਰੀ ਮਾਂ ਦੱਸਦੀ ਹੁੰਦੀ ਹੈ ਵੀ ਜਿਹੜਾ ਮੇਰਾ ਭਰਾ ਕਰਤਾਰ ਸਭ ਤੋਂ ਵੱਡਾ ਸੀ, ਉਹਨੂੰ ਫੌਜ 'ਚ ਭਰਤੀ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਪੱਚੀ ਸਾਲ ਨੌਕਰੀ ਕਰਕੇ ਪੈਨਸ਼ਨ ਪਾ ਕੇ ਆਇਆ ਸੀ।
ਠੀਕ ਹੈ ਜੀ।
ਅੱਸੀ ਦੀ ਜੰਗ ਲੜੀ ਸੀ ਉਹਨੇ।
ਅੱਛਾ ਅੱਛਾ, ਠੀਕ ਹੈ ਜੀ।
ਉਹ ਜਦੋਂ ਆਉਂਦਾ, ਹੁਣ ਤਾਂ ਜਹਾਜ਼ ਘਰ ਘਰ ਆ ਗਏ, ਉਹ ਛੁੱਟੀ ਆਉਂਦਾ ਸਾਲ ਤੋਂ ਮਹੀਨੇ ਦੀ।
ਹਾਂਜੀ। ਠੀਕ ਹੈ ਜੀ।
ਉਹ ਜਹਾਜ਼ਾਂ ਦੀਆਂ ਤਸਵੀਰਾਂ ਲੈ ਕੇ ਆਉਂਦਾ।
ਠੀਕ ਹੈ ਜੀ।
ਫੇਰ ਜਦੋਂ ਉਹ ਆ ਜਾਂਦਾ, ਸਾਰਾ ਪਿੰਡ ਸਾਡੇ ਘਰੇ ਆ ਜਾਂਦਾ
ਅੱਛਾ, ਫੋਟੋਆਂ ਦੇਖਣ ਆਉਂਦੇ।
ਫੋਟੋਆਂ ਦੇਖਣ।
ਠੀਕ ਹੈ।
ਉਹ ਆਖਦਾ ਵੀ ਆਹ ਗੱਡੇ ਜਿੱਡਾ ਜਹਾਜ਼ ਹੈ, ਆਹ ਗੱਡੇ ਤੋਂ ਵੱਡਾ ਜਹਾਜ਼ ਹੈ, ਆਹ ਲੜਾਕੂ ਜਹਾਜ਼ ਹੈ।
ਹਾਂ। ਅੱਛਾ ਜੀ।
ਉਹ ਫੇਰ ਸਾਰੀਆਂ ਗੱਲਾਂ ਦੱਸਦਾ।
ਠੀਕ ਹੈ। ਠੀਕ ਹੈ ਜੀ।
ਤੇ ਫੇਰ ਮੇਰਾ ਉਦੋਂ ਛੋਟਾ ਭਰਾ ਹਲਵਾ ਸੀ ਜੈਬ, ਅਨਪੜ੍ਹ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਛੋਟਾ ਮੇਰਾ ਭਰਾ ਸੀ ਨੈਬ,
ਠੀਕ ਹੈ ਜੀ।
ਉਹ ਦਸ ਪੜ੍ਹਿਆ ਸੀ, ਨਾ ਉਰਦੂ ਪੜ੍ਹਿਆ ਸੀ, ਨਾ ਹਿੰਦੀ, ਨਾ ਅੰਗਰੇਜ਼ੀ, ਨਾ punjabi.
ਹਾਂਜੀ।
ਉਹ ਆਪ ਫੌਜ 'ਚ ਭਰਤੀ ਹੋ ਗਿਆ ਸੀ।
ਠੀਕ ਹੈ ਜੀ।
ਉਹ ਪੰਦਰਾਂ ਸਾਲ ਤੋਂ ਪੈਨਸ਼ਨ ਪਾ ਕੇ ਆ ਗਿਆ ਸੀ।
ਠੀਕ ਹੈ ਜੀ।
ਆ ਕੇ ਜੀ ਉਹ ਦਸ ਸਾਲ ਮੈਂਬਰੀ ਕਰੀ ਉਹਨੇ,
ਠੀਕ ਹੈ ਜੀ।
ਫੇਰ ਉਹ ਸਰਪੰਚ ਬਣ ਗਿਆ।
ਅੱਛਾ ਜੀ।
ਹਾਂ, ਫੇਰ ਉਹ ਰਾਜਸਥਾਨ 'ਚ ਉੱਠ ਗਿਆ, ਉੱਥੇ ਉਹਦੀ ਮੌਤ ਹੋ ਗਈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਹਾਂ, ਤੇ ਚਾਰ ਭੈਣਾਂ, ਦੋ ਮੈਥੋਂ ਵੱਡੀਆਂ ਮੁੱਕ ਦੀ ਮੌਤ ਹੋ ਗਈ ਤੇ ਦੋ ਅਸੀਂ ਜਿਉਂਦੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਮਾਤਾ, ਤੁਸੀਂ ਆਪਣੇ ਫਾਦਰ ਸਾਹਿਬ ਬਾਰੇ ਵੀ ਦੱਸੋ ਜੀ ਕੁਝ।
ਪਿਤਾ ਨੂੰ ਆਂਹਦਾ ਤੂੰ?
ਹਾਂਜੀ ਹਾਂਜੀ।
ਪਿਤਾ ਮੇਰਾ ਸਾਡੇ ਤਿੰਨਾਂ ਦੇ ਵਿਆਹ ਤੋਂ ਪਹਿਲਾਂ ਗੁਜ਼ਰ ਗਿਆ ਸੀ।
ਅੱਛਾ ਜੀ।
ਦੋ ਅਸੀਂ ਭੈਣਾਂ ਸੀ ਤੇ ਇੱਕ ਪੀਟੀ ਮਾਸਟਰ ਮੇਰਾ ਭਰਾ ਕੁਆਰਾ ਸੀ।
ਅੱਛਾ ਜੀ।
ਫਿਰ ਉਹਨੂੰ ਤਾਂ ਉਹਦੇ ਦੋਸਤ ਨੇ ਰਿਸ਼ਤਾ ਕਰਾਤਾ ਤੇ ਸਾਡਾ ਦੋ ਭੈਣਾਂ ਦਾ ਰਿਸ਼ਤਾ ਮੇਰੇ ਜੈਬ ਭਰਾ ਨੇ ਕੀਤਾ, ਇੱਕ ਫਕਰ ਸਰ ਤੇ ਇੱਕ ਇੱਥੇ ਬਿਰਕ ਖੁਰਦ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਵਿਆਹ ਵੀ ਦੇਖ ਇਹਨਾਂ ਨੇ ਚੌਹਾਂ ਭਰਾਵਾਂ ਨੇ ਕੀਤਾ। ਮਾਂ ਜਿਉਂਦੀ ਸੀ, ਅੱਖਾਂ ਤੋਂ ਦੀਂਹਦਾ ਨਹੀਂ ਸੀ।
ਹੂੰ। ਠੀਕ ਹੈ ਜੀ।
ਹਾਂ,
ਤੇ ਹੁਣ ਜਿਹੜੇ ਤੁਹਾਡਾ ਸਹੁਰਾ ਪਰਿਵਾਰ ਹੈ ਜੀ, ਇੱਥੇ ਤੁਹਾਡਾ ਪਰਿਵਾਰ 'ਚ ਕੌਣ ਕੌਣ ਹੈ?
ਇੱਥੇ ਵੇਖ ਮੇਰੀ ਸੱਸ ਸੀ, ਸਹੁਰਾ ਸੀ, ਪੰਜੇ ਭਾਈ ਸੀ, ਸਾਰਿਆਂ ਤੋਂ ਵੱਡੀ ਭੈਣ ਸੀ।
ਹਾਂਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ, ਇਹ ਪਰਿਵਾਰ 'ਚ ਸੀ।
ਠੀਕ ਹੈ, ਤੁਹਾਡੇ ਬੱਚੇ ਕਿੰਨੇ ਹੈ ਜੀ?
ਬੱਚੇ ਦੋ,
ਠੀਕ ਹੈ ਜੀ।
ਗੁਰਮੀਤ ਹੈ, ਗੁਰਜੀਤ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬੱਚੀ ਹੈ ਜੀ।
ਠੀਕ ਹੈ ਜੀ, ਇਹ ਤਾਂ ਹੋਈ ਪਰਿਵਾਰ ਦੀ ਗੱਲ।
ਹਾਂ।
ਅੱਛਾ ਮਾਤਾ, ਮੈਨੂੰ ਨਾ ਹੁਣ ਇੱਕ ਗੱਲ ਦੱਸੋ ਕਿ ਜੇ ਆਪਾਂ ਪਿਛਲੇ ਸਮੇਂ 'ਚ ਝਾਤ ਮਾਰ ਗਏ ਤਾਂ ਉਦੋਂ ਜਿਹੜੀਆਂ ਚੀਜ਼ਾਂ ਆਪਾਂ ਖਰੀਦਦੇ ਹਾਂ ਹੁਣ ਬਾਜ਼ਾਰ 'ਚੋਂ, ਉਹਨਾਂ ਦੇ ਮੁੱਲ ਬਾਰੇ ਜ਼ਰੂਰ ਦੱਸੋ ਕਿ ਤੁਹਾਡੇ ਟਾਈਮ ਦੇ ਵਿੱਚ ਇਹਨਾਂ ਚੀਜ਼ਾਂ ਦਾ ਰੇਟ ਕੀ ਹੁੰਦਾ ਸੀ?
ਹਾਂ। ਹਾਂ, ਪਹਿਲਾਂ ਦਾ ਤਾਂ ਮੈਨੂੰ ਪਤਾ ਨਹੀਂ, ਜਿੱਥੋਂ ਮੈਨੂੰ ਸੁਰਤ ਹੈ।
ਹਾਂਜੀ। ਹਾਂਜੀ।
ਅਸੀਂ ਫਲਾ ਲੈਣ ਹੁੰਦੀ ਸੀ ਅੱਠ ਆਨੇ ਗਜ, ਜਫਰ ਹੁੰਦੀ ਸੀ ਅੱਠ ਆਨੇ ਗਜ।
ਠੀਕ ਹੈ ਜੀ। ਅੱਛਾ ਜੀ।
ਜਿਹੜਾ ਹੁਣ ਤਿੰਨ ਸੌ ਦਾ ਲੀੜਾ ਢਾਈ ਸੌ ਦਾ ਬੈਲ ਦਾ ਦਿੰਦੇ ਆ, ਉਦੋਂ ਉਹ ਮੇਰੀ ਸੁਰਤ 'ਚ ਦੋ ਰੁਪਈਆਂ।
ਹਾਂਜੀ। ਠੀਕ ਹੈ ਜੀ।
ਮੇਰੀ ਵੱਡੀ ਭੈਣ ਦਾ ਵਿਆਹ ਸੀ, ਡੱਗੀ ਵਾਲਾ ਆਇਆ, ਮੇਰੀ ਮਾਂ ਨੂੰ ਦੀਦਾ ਨਹੀਂ ਸੀ, ਉਹ ਸਾਡਾ ਲਿਹਾਜੀ ਸੀ ਘਰੇ ਦੇਣ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੇਰੀ ਮਾਂ ਨੇ ਬਾਰਾਂ ਲੀੜੇ ਖਰੀਦੇ ਰੰਗਾ ਕੇ, ਕਿਸੇ 'ਚ ਪੰਜ ਗੋਟੇ ਦੀਆਂ ਧਾਰੀਆਂ, ਕਿਸੇ 'ਚ ਸੱਤ, ਕਿਸੇ 'ਚ ਦਸ, ਕਿਸੇ 'ਚ ਡੱਬੇ ਮੇਲੇ ਭੈਣ ਨੂੰ ਵਿਆਹ 'ਚ ਦਿੱਤੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਦੋਂ ਬੜਾ ਲੀੜਾ ਸਸਤਾ ਸੀ, ਮੈਂ ਆਪ ਹੰਢਾਇਆ।
ਠੀਕ ਹੈ। ਠੀਕ ਹੈ।
ਹਾਂ,
ਤੇ ਜਿਹੜੀਆਂ ਦਾਲਾਂ ਵਗੈਰਾ ਦੀ ਗੱਲ ਕਰੀਏ ਜੀ ਆਪਾਂ, ਕੋਈ ਤੁਹਾਨੂੰ ਇਹ ਯਾਦ ਹੋਵੇ ਕੋਈ ਦਾਲਾਂ ਸਬਜ਼ੀਆਂ?
ਦਾਲਾਂ ਮੈਂ ਤੈਨੂੰ ਦੱਸਦੀ ਆਂ ਵੀ ਤੇ ਜੌਂ ਸੀ ਚਾਰ ਰੁਪਈਏ,
ਅੱਛਾ ਜੀ।
ਤੇ ਘਿਓ ਮੈਂ ਅਸੀਂ ਆਪ ਵੇਚਿਆ ਚੌਦਾਂ ਰੁਪਈਏ ਕਿਲੋ।
ਚੌਦਾਂ ਰੁਪਏ ਕਿੱਲੋ।
ਹਾਂ, ਦੇਸੀ ਦੇ।
ਦੇਸੀ ਘਿਓ ਦੀ ਗੱਲ ਕਰ ਰਹੇ ਹੋ? ਅੱਛਾ ਅੱਛਾ, ਤੇ ਹੁਣ ਤਾਂ ਸੱਤ ਸੌ ਰੁਪਏ ਕਿੱਲੋ ਹੈ ਜੀ।
ਤੇ ਦੁ ਤੇ ਦੁੱਧ ਉਹ ਵਿਕਦਾ ਨਹੀਂ ਸੀ।
ਦੁੱਧ ਵਿਕਦਾ ਨਹੀਂ ਸੀ।
ਹਾਂ, ਜਿਹੜਾ ਕੋਈ ਆਉਂਦਾ ਗਰੀਬ ਗੁਰਬਾ ਘਰ ਵਾਲੇ ਮੁਫਤ ਪਾਉਂਦਾ।
ਠੀਕ ਹੈ। ਅੱਛਾ ਜੀ।
ਮੇਰੀ ਮਾਂ ਤੌੜੀ ਵੰਡ ਦਿੰਦੀ ਸੀ ਦੁੱਧ ਦੀ।
ਠੀਕ ਹੈ, ਠੀਕ ਹੈ। ਇਹ ਲਗਭਗ ਫਿਰ ਤੁਹਾਡੇ ਵਿਆਹ ਵੇਲੇ ਦੀ ਗੱਲ ਹੀ ਹੋਣੀ ਹੈ।
ਨਹੀਂ, ਵਿਆਹ ਤੋਂ ਪਹਿਲਾਂ ਨਹੀਂ।
ਠੀਕ ਹੈ ਜੀ।
ਹਾਂ, ਜਿਹੜੀ ਚੀਜ਼ ਹੱਥੀਂ ਹੰਢਾਈ ਹੈ ਤੇ ਉਸ।
ਹਾਂਜੀ। ਫਿਰ ਤਾਂ ਮ- ਬੇਬੇ ਬਹੁਤ ਵੱਟਾ ਸੀ ਨਾ ਰੇਟ ਦਾ।
ਹਾਂ, ਨਹੀਂ, ਅਸੀਂ ਆਪ ਖਰੀਦੇ।
ਹਾਂਜੀ। ਤੇ ਤੁਸੀਂ ਫਿਰ ਜਦੋਂ ਸਹੁਰਾ ਪਰਿਵਾਰ ਆਏ ਤਾਂ ਫਿਰ ਤੁਹਾਡੇ ਜਿਹੜੇ ਕੰਮ ਕਿਹੜੇ ਕਿਹੜੇ ਹੁੰਦੇ ਸੀ ਜਿਹੜੇ ਤੁਸੀਂ ਆਮ ਕਰਦੇ ਸੀ?
ਅਸੀਂ ਆਮ ਕਰਦੀਆਂ ਸੀ, ਸਾਡਾ ਸਹੁਰਾ ਬਾਜ ਮਾਰ ਦਿੰਦਾ ਚਾਰ ਵਜੇ ਵੀ ਭਾਈ ਤੁਸੀਂ ਉੱਠੋ, ਚਾਹ ਕਰੋ ਤੇ ਮੈਨੂੰ ਮਧਾਣੀ ਪਾ ਦਿਓ, ਥੋਥੋਂ ਦੁੱਧ ਨਹੀਂ ਰਿੜਕਿਆ ਜਾਣਾ, ਭਰਿਆ ਰਿੜਕਣਾ।
ਹੂੰ। ਠੀਕ ਹੈ ਜੀ। ਹਾਂਜੀ।
ਅਸੀਂ ਚਾਹ ਧਰਦੀਆਂ ਤੇ ਸਹੁਰੇ ਨੂੰ ਮਧਾਣੀ ਪਾ ਦਿੰਦੀਆਂ।
ਹੂੰ।
ਚਾਹ ਕਰਕੇ ਗੜਬੀਆਂ 'ਚ ਪਾ ਕੇ ਸੱਸ ਸਹੁਰੇ ਨੂੰ ਅੰਦਰ ਧਰ ਦਿੰਦੀਆਂ ਕੋਲੇ।
ਹੂੰ। ਹੂੰ। ਠੀਕ ਹੈ ਜੀ।
ਦੂਜੀ ਅਸੀਂ ਪੀ ਕੇ ਚਾਹ ਆਪਦੇ ਕੌਲੇ ਕੰਧੋਲੀ ਤੇ ਧਰ ਦਿੰਦੀਆਂ।
ਹੂੰ। ਠੀਕ ਹੈ ਜੀ।
ਫੇਰ ਅਸੀਂ ਇੱਕ ਜਣੀ ਤਾਂ ਧਾਰ ਕੱਢਦੀ
ਠੀਕ ਹੈ ਜੀ।
ਤੇ ਇੱਕ ਜਣੀ ਸੰਭਰਦੀ।
ਠੀਕ ਹੈ ਜੀ।
ਫੇਰ ਇੱਕ ਜਣੀ ਨੀਰਾ ਪਾਉਂਦੀ ਤੇ ਇੱਕ ਜਣੀ ਕੂੜਾ ਸਿੱਟਦੀ।
ਹੂੰ। ਠੀਕ ਹੈ ਜੀ।
ਕੂੜਾ ਸਿੱਟ ਕੇ ਫਿਰ ਇੱਕ ਜਣੀ ਆਟਾ ਗੁੰਨ ਕੇ ਰੋਟੀਆਂ ਪਕਾਉਂਦੀ, ਇੱਕੋ ਚਾਹ ਵਾਲੇ ਭਾਂਡੇ ਮਾਂਜਦੇ।
ਹੂੰ। ਠੀਕ ਹੈ, ਮਤਲਬ ਵੰਡ ਕੇ ਕੰਮ ਕਰਦੇ ਸੀ।
ਵੰਡ ਕੇ ਅਸੀਂ ਫੇਰ ਬਾਬਾ ਲੈ ਜਾਂਦਾ ਰੋਟੀਆਂ, ਜਿੱਦੇ ਉਹਨੂੰ ਕੰਮ ਹੁੰਦਾ ਉਹਦੇ ਆਖ ਦਿੰਦਾ, ਭਾਈ ਰੋਟੀ ਤੁਸੀਂ ਫੜਾਇਆ।
ਠੀਕ ਹੈ। ਹੂੰ। ਠੀਕ ਹੈ ਜੀ।
ਉਹਦੇ ਜਿਹੜੀ ਪਕਾਉਂਦੀ ਹੁੰਦੀ ਉਹ ਤਾਂ ਪਕਾਉਂਦੀ, ਦੂਜੀ ਚਟਣੀ ਹਰੇ ਗੰਢਿਆਂ ਦੀ ਰਗੜ ਕੇ, ਛੰਨਾ ਦਹੀਂ ਦਾ ਭਰ ਕੇ, ਉਹਦੇ 'ਚ ਚਟਣੀ 'ਚ ਘਿਓ ਪਾ ਕੇ ਕੜਛੀ ਰਲਾ ਕੇ ਖੇਤ ਲੈ ਜਾਂਦੀਆਂ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਅੱਛਾ ਜੀ।
ਗਾਂ ਇਹ ਤਿੰਨ ਬੰਦ ਭਰਾ ਹੁੰਦੇ ਸੀ ਤੇ ਤਿੰਨ ਹੁੰਦੇ ਸੀ ਸੀਰੀ।
ਹਾਂਜੀ।
ਇਹਨਾਂ ਨੇ ਸਾਨੂੰ ਆਖ ਦੇਣਾ ਵੀ ਰੋਟੀ ਧਰ ਜੋ, ਅਸੀਂ ਖਾ ਲਾਂਗੇ ਤੇ ਚਾਹ ਵੇਲੇ ਭਾਂਡੇ ਲੈ।
ਠੀਕ ਹੈ। ਠੀਕ ਤੇ ਖੇਤ ਦਾ ਕੰਮ ਵੀ ਨਾਲ ਕਰਵਾਉਂਦੇ ਸੀ ਕੁਛ?
ਹਾਂ, ਖੇਤ ਦਾ ਕਰਾਉਂਦੀਆਂ ਸੀ।
ਕੀ ਕੀ ਕੰਮ ਕਰਵਾਇਆ ਜੀ ਖੇਤ ਦਾ?
ਅਸੀਂ ਛੋਲੇ ਵੱਢੇ ਆ,
ਹਾਂਜੀ।
ਕਣਕਾਂ ਦੇ ਥੱਬੇ ਕਰੇ ਆ, ਭਰੀਆਂ ਪਾ ਕੇ ਉਦੋਂ ਫੀਟਰਾਂ ਤੇ ਕਣਕ ਕੁਤਰਦੇ ਸੀ।
ਹਾਂ। ਠੀਕ ਹੈ ਜੀ।
ਅਸੀਂ ਰੁੱਗ ਫੜਾਏ ਆ।
ਅੱਛਾ।
ਫੇਰ ਅਸੀਂ ਬਾਬੇ ਨਾਲ ਰੇੜਾ ਜੋੜਦਾ ਸਾਡਾ ਸਹੁਰਾ, ਅਸੀਂ ਦੋ ਜਣੀਆਂ ਹਰਾ ਵਢਾਉਣ ਜਾਂਦੀਆਂ।
ਹੂੰ ਹੂੰ। ਠੀਕ ਹੈ ਜੀ।
ਉਦੋਂ ਬਰਸੀਨ ਆਦੇ ਸੀ, ਚਟਾਲਾ ਆਦੇ ਸੀ ਤੇ ਜਮੀ ਹੁੰਦੀ।
ਠੀਕ ਹੈ ਜੀ।
ਅਸੀਂ ਪੰਡਾ ਪਾ ਲੈਂਦੀਆਂ ਤੇ ਬਾਬਾ ਸਾਨੂੰ ਚੁਕਾ ਦਿੰਦਾ। ਅਸੀਂ ਛੇ ਸੱਤ ਪੰਡਾਂ ਗੱਡੇ 'ਚ ਰੇੜੇ 'ਚ ਸਿੱਟ ਲਿਆਉਂਦੀਆਂ।
ਹਾਂਜੀ।
ਫੇਰ ਅਸੀਂ ਘਰੇ ਲਿਆ ਕੇ ਬਾਬਾ ਰੇੜਾ ਖੜਾ ਦਿੰਦਾ, ਆਪ ਗੱਡੇ 'ਚ ਚੜ੍ਹ ਜਾਂਦਾ, ਅਸੀਂ ਫੀਟਰ ਮਗਰ ਉਹ ਪੰਡਾਂ ਸਿੱਟਦੀਆਂ।
ਹਾਂਜੀ। ਹੂੰ। ਹੂੰ।
ਫੇਰ ਸਾਨੂੰ ਬਾਬਾ ਪਟਾ ਚੜਾ ਦਿੰਦਾ ਵੀ ਲਓ ਭਾਈ ਮੈਂ ਕੋਲੇ ਖੜਾ, ਤੁਸੀਂ ਰੁੱਗ ਲਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਫੇਰ ਅਸੀਂ ਇੱਕ ਜਣੀ ਨੇ ਰੁੱਗ ਲਾ ਦੇਣੇ, ਉਤਰ ਕੇ ਨੀਰਾ ਫੇਰ ਇੱਕ ਤਾਂ ਭਰ ਕੇ ਚੁਕਾਈ ਜਾਂਦੀ ਤੇ ਇੱਕ ਪਸ਼ੂਆਂ ਨੂੰ ਪਾਈ ਜਾਂਦੀ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ।
ਤਿੰਨ ਮਈਆਂ ਹੁੰਦੀਆਂ ਸੀ ਤੇ ਦੋ ਬਲਦ ਹੁੰਦੇ ਸੀ, ਹਲ ਜੋੜਦੇ ਸੀ ਉਹਨਾਂ ਜ਼ਮਾਨਿਆਂ 'ਚ ਬਲਦਾਂ ਦੇ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਅਸੀਂ ਫਿਰ ਇਹ ਨੀਰਾ ਚਾਰਾ ਪਾ ਕੇ ਇੱਕ ਜਣੀ ਦਾਲ ਧਰਦੀ, ਇੱਕ ਜਣੀ ਧਾਰਾਂ ਕੱਢਦੀ।
ਹੂੰ। ਹੂੰ। ਤੇ ਤੁਹਾਡੀ ਮੱਝ ਦੀ ਗੱਲ ਤੋਂ ਯਾਦ ਆਇਆ ਜੀ, ਉਦੋਂ ਮੱਝਾਂ ਦੇ ਰੇਟ ਕਿੰਨੇ ਕੁ ਹੁੰਦੇ ਸੀ?
ਉਦੋਂ ਮੱਝਾਂ ਦੇ ਰੇਟ ਕੁਛ ਨਹੀਂ ਸੀ।
ਹਾਂਜੀ।
ਮੇਰੇ ਪੇਕੀ ਪਹਿਲਾਂ ਹੀ ਝੋਟੀ ਵੇਚੀ ਢਾਈ ਸੌ ਦੀ ਸੱਜਰ,
ਹਾਂ। ਅੱਛਾ ਜੀ, ਢਾਈ ਸੌ ਦੀ ਝੋਟੀ।
ਢਾਈ ਸੌ ਦੀ।
ਠੀਕ ਹੈ ਜੀ।
ਤੇ ਮੇਰਾ ਭਰਾ ਊਸ਼ਾ ਮਸ਼ੀਨ ਲਿਆਇਆ ਢਾਈ ਸੌ ਦੀ
ਅੱਛਾ, ਝੋਟੀ ਦੇ ਵੱਟੇ ਮਸ਼ੀਨ ਆਈ।
ਮਸ਼ੀਨ ਆਈ ਊਸ਼ਾ ਢਾਈ ਸੌ ਦੀ।
ਠੀਕ ਹੈ।
ਅਰੇ ਬੇਬੇ ਕੁੜੀਆਂ ਸਿੱਖ ਲੈਣਗੇ।
ਅੱਛਾ ਜੀ।
ਹਾਂ, ਫੇਰ ਅਸੀਂ ਪੰਜ ਛੇ ਮਈਆਂ ਵੇਚੀਆਂ ਝੋਟੀਆਂ ਪੰਜ ਪੰਜ ਸੌ ਦੀ।
ਹਾਂ ਹਾਂ। ਪੰਜ ਪੰਜ ਸੌ ਰੁਪਏ ਦੀਆਂ।
ਹਾਂ, ਪੇਕਿਆਂ ਦੀ ਗੱਲ।
ਠੀਕ ਹੈ। ਅੱਛਾ ਅੱਛਾ।
ਫੇਰ ਇੱਥੇ ਮੈਂ ਮਈਆਂ ਪਾਲੀਆਂ, ਅਸੀਂ ਅੱਡ ਹੋ ਗਏ ਜਦੋਂ ਸਾਰੇ।
ਹਾਂਜੀ ਹਾਂਜੀ।
ਨੌ ਤਾਂ ਮੈਂ ਮਈਆਂ ਵੇਚੀਆਂ ਤੇ ਪਾਲੀਆਂ, ਤਿੰਨ ਗਾਈਆਂ ਪਾਲੀਆਂ ਵੇਚੀਆਂ, ਇੱਕ ਬੈੜਕਾ ਵੇਚਿਆ।
ਅੱਛਾ ਜੀ। ਠੀਕ ਹੈ ਜੀ। ਹਾਂ।
ਮੇਰੀਆਂ ਮਈਆਂ ਨੇ ਇੱਥੇ ਪਿੰਡ 'ਚ ਹੀ ਗਈਆਂ, ਅਗਲੇ ਬਿੜਾ ਸਾਈ ਤੋਂ ਚੋ ਚੋ ਲਗਏ ਆ, ਗਿਆਰਾਂ ਗਿਆਰਾਂ ਡੱਬੇ ਭਰੇ।
ਹੂੰ। ਠੀਕ ਹੈ। ਫਿਰ ਤੁਹਾਡੇ ਹਿਸਾਬ ਨਾਲ ਤਾਂ ਬੇਬੇ ਹੁਣ ਤਾਂ ਕੰਮ ਹੀ ਕੁਝ ਨਹੀਂ ਜਿਹੜੇ ਤੁਸੀਂ ਕੰਮ ਕੀਤੇ ਹਨਾ।
ਹਾਂ ਹਾਂ, ਹੁਣ ਤਾਂ ਕਿਹੜੇ ਕੰਮ ਹੈ।
ਹਾਂ।
ਫੇਰ ਅਸੀਂ ਰੋਡੇ ਵਾਲੇ ਉਹ ਮਿੱਟੀ,
ਇੱਕ ਤੁਸੀਂ ਕਣਕ ਵਾਲੀ ਗੱਲ ਦੱਸ ਰਹੇ ਸੀ ਇੱਥੇ।
ਉਹ ਹਾਂ ਮੀਂਹ ਆ ਗਿਆ, ਇਸ ਥਾਂ 'ਚ ਕਣਕ ਕੁਤਰੀ ਸੀ ਉਦੋਂ ਅਸੀਂ ਤਿੰਨ ਸੀ।
ਅੱਛਾ ਜੀ। ਹਾਂ।
ਫੇਰ ਅਸੀਂ ਰਾਤ ਨੂੰ ਮੀਂਹ ਆ ਗਿਆ, ਤਿੰਨਾਂ ਨੇ ਅਸੀਂ ਕਣਕ ਢੋ ਕੇ ਬੰਦਿਆਂ ਦੇ ਨਾਲ ਬੈਠ ਕੇ ਭਰੀ, ਸੌ ਸੌ ਮਣ ਚੱਕੇ।
ਕਿੰਨੀ ਕਣਕ ਸੀ? ਸੌ ਮਣ ਕਣਕ।
ਹਾਂ, ਫੇਰ ਸਾਡੇ ਦੋ ਕੱਚੇ ਛੱਟੜੇ ਸੀ, ਰੋਡੇ ਵਾਲਾ ਛੱਪੜ ਵੱਜਦਾ, ਉੱਥੋਂ ਬਾਬੇ ਨੇ ਸਾਡੇ ਨਾਲ ਦੋ ਤਾਂ ਲਾਈਆਂ ਵਿਹੜਿਓ ਬੁੜੀਆਂ ਠਿਆਨੀ ਤੇ ਬੱਠਲ, ਤੇ ਤਿੰਨ ਲੱਗੀਆਂ ਅਸੀਂ।
ਠੀਕ ਹੈ ਜੀ। ਹਾਂਜੀ। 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 ਠੀਕ ਹੈ।
ਅਸੀਂ ਢੋ ਕੇ ਨਾਏ ਤਾਂ ਚੌਂਤਰਾ ਲਿਪਿਆ, ਨਾਏ ਉਹ ਦੋਨੇ ਛੱਟੜੇ ਲਿਪੇ।
ਹਾਂਜੀ। ਠੀਕ ਹੈ ਜੀ।
ਤੇ ਕੰਮ ਅਸੀਂ ਬਹੁਤ ਕਰਦੀਆਂ ਸੀ, ਸਾਡਾ ਬੜਾ ਏਕਾ ਤੇ ਪਿਆਰ, ਪੰਜਾਹ ਸਾਲ ਹੋ ਗਏ ਅਜੇ ਵੀ ਹੈ।
ਹੂੰ। ਠੀਕ ਹੈ, ਹਾਂ ਸਹੀ ਗੱਲ ਹੈ ਜੀ।
ਅਸੀਂ ਨਾ ਗੁੱਸੇ ਹੋਈਆਂ, ਨਾ ਇੱਕ ਦੂਜੀ ਦਾ ਖੇਡ ਕਰਦੇ।
ਠੀਕ ਹੈ ਜੀ।
ਹਾਂ
ਅੱਛਾ ਬੇਬੇ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ, ਜਿਵੇਂ ਹੁਣ ਆਪਾਂ ਪਿਛਲੇ ਪਾਰਟ 'ਚ ਵੀ ਗੱਲ ਕੀਤੀ ਸੀ ਕਿ ਸਮੇਂ ਦਾ ਬਦਲ ਆ ਗਿਆ, ਜਿਵੇਂ ਹੁਣ ਅੱਜ ਕੱਲ੍ਹ ਕਹਿ ਦਿੰਦੇ ਵੀ ਕਲਯੁੱਗ ਆ ਗਿਆ, ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ?
ਹਾਂ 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 ਬਹੁਤ, ਹਾਂ ਪੂਰਾ। ਮੈਂ ਤਾਂ ਸਹਿਮਤ ਨਹੀਂ, ਕਲਯੁਗ ਘੋਰ ਆ ਗਿਆ।
ਹਾਂ।
ਗੱਲ ਕਹਿਣ ਦੀ ਕੀ ਹੈ, ਦੇਖ ਕੋਈ ਧੀ ਮਾਂ ਪਿਓ ਨੂੰ ਸਮਝਦੀ ਕੁਛ ਨਹੀਂ, ਨਾ ਭਰਾਵਾਂ ਨੂੰ ਸਮਝੇ, ਇੱਜ਼ਤਾਂ ਰੋਲੀ ਜਾਂਦੀਆਂ, ਪੱਗਾਂ ਚ ਚਿੱਕੜ ਚ ਮੱਦਾਂ ਆਈ ਜਾਂਦੀਆਂ, ਜਿਹਦੇ ਨਾਲ ਜੀ ਕਰਦਾ ਭੱਜੀਆਂ ਜਾਂਦੀਆਂ।
ਹੂੰ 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 ਹੂੰ।
ਐਦੂ ਕਲਯੁਗ ਕੀ ਆਊਗਾ? ਕਲਯੁਗ ਤਾਂ ਬਾਹਲਾ ਆ ਗਿਆ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ।
ਸਾਡੇ ਜ਼ਮਾਨੇ 'ਚ ਤਾਂ ਕੋਈ ਬਾਹਰ ਨਹੀਂ ਨਿਕਲਦੀ ਸੀ ਮਾਂ ਪਿਓ ਦੇ ਕਹੇ ਬਿਨਾਂ, ਤੇ ਹੁਣ ਕੋਈ ਪੁੱਛਦੀ ਨਹੀਂ।
ਹੂੰ ਹੂੰ। ਹਾਂਜੀ, ਸਹੀ ਗੱਲ ਹੈ। ਹੂੰ
ਹੁਣ ਤਾਂ ਦਿੰਦੀਆਂ ਤੂੰ ਕੌਣ ਹੈ, ਜਿੱਧਰ ਮੈਂ ਮਰਜ਼ੀ ਆ ਜਾਊਂ।
ਹੂੰ। ਸਹੀ ਗੱਲ ਹੈ ਜੀ।
ਹੁਣ ਜ਼ਮਾਨਾ ਬਹੁਤ ਗੰਦਾ ਆ।
ਹਾਂ, ਗਲਤ ਜ਼ਮਾਨਾ ਆ ਗਿਆ।
ਹਾਂ, ਗਲਤ, ਕੋਈ ਕਿਸੇ ਦੀ ਸੰਗ ਨਹੀਂ ਮੰਨਦਾ, ਕੋਈ ਕਿਸੇ ਤੋਂ ਡਰਦਾ ਨਹੀਂ।
ਹੂੰ।
ਅੱਗੇ ਗਲੀ ਦੇ ਪਿੰਡ ਤੋਂ ਡਰਦੀਆਂ ਕੁੜੀਆਂ, ਬਾਹਰ ਨਾ ਝਾਕਦੀਆਂ। ਹਾਂ, ਸਿਰ ਤੋਂ ਚੁੰਨੀ ਨਾ ਲਾਹੁੰਦੀਆਂ।
ਹਾਂ, ਸਹੀ ਗੱਲ ਹੈ ਜੀ।
ਹੁਣ ਕਲਯੁੱਗ ਬਹੁਤ ਆ ਗਿਆ, ਕੋਈ ਸੰਗਦੀ ਨਹੀਂ, ਪਿੰਡ ਦੇ ਮੁੰਡੇ ਨਾਲ ਵਿਆਹ ਕਰਾ ਕੇ ਭੱਜੀਆਂ ਜਾਂਦੀਆਂ। ਐਦੂ ਉੱਤੇ ਕਲਯੁੱਗ ਕੀ ਹੈ?
ਹਾਂ, ਸਹੀ ਗੱਲ ਹੈ। ਸਹੀ ਗੱਲ ਹੈ ਜੀ, ਸੱਚੀ ਗੱਲ ਹੈ।
ਤੇ ਕੀ ਪੜ੍ਹਾਈ ਹੈ ਇਹ?
ਹਾਂ।
ਅੱਗੇ ਪੜ੍ਹ ਲਿਖ ਕੇ ਸਿਆਣਾ ਬਣੂ, ਸਾਰੇ ਇਕੱਠ ਬਜੇੜ ਤੇ ਇਹਨਾਂ ਪੜ੍ਹੀਆਂ ਲਿਖੀਆਂ ਨੇ।
ਇਹ ਤਾਂ ਬਹੁਤ ਗਲਤ ਗੱਲ ਆ ਜਿਹੜੀ ਪਿੰਡ ਵਾਲੀ ਆ ਮਾਤਾ, ਕਿੱਡੇ ਮਤਲਬ ਕਿ ਗਲਤ ਮੈ ਸੁਨੇਹੇ ਜਾਂਦੇ ਹੈਗਾ ਜਵਾਕਾਂ ਨੂੰ।
ਹਾਂ, ਸਾਰੀ ਜ਼ਿੰਦਗੀ ਭਰਾ ਤਾਂ ਹੁਣ ਨਹੀਂ ਚੱਕ ਸਕਦਾ, ਸਾਰੀ ਜ਼ਿੰਦਗੀ, ਤੇ ਪਿਓ ਵੀ ਗੱਲ ਨਹੀਂ ਕਰ ਸਕਦਾ।
ਹਾਂ, ਸਹੀ ਹੈ ਜੀ। ਹੂੰ।
ਸਿੱਧੀ ਗੱਲ ਕਹਿ ਦੇਣ ਵਿਆਹ ਕਰ ਦਿਓ।
ਹੂੰ।
ਹੈਂ, ਮਾਂ ਪਿਓ ਵਿਆਹ ਕਰਕੇ ਚੰਗੇ ਘਰ ਤੋਰਦੇ, ਸਭ ਕੁਛ ਦਾਜ ਦੇ ਦੇ, ਫੇਰ ਭੱਜੀਆਂ ਫਿਰਦੀਆਂ।
ਹੂੰ ਹੂੰ। ਹਾਂ, ਸਹੀ ਗੱਲ।
ਇਹ ਗੱਲ ਬਹੁਤ ਪੜ੍ਹਾਈ ਵਾਲਿਆਂ ਦੀ ਗਲਤ ਹੈ।
ਹਾਂ,
ਕੀ ਪੜ੍ਹੀਆਂ ਦੀ ਅਕਲ ਹੈ।
ਸਹੀ ਗੱਲ ਹੈ ਜੀ।
ਹਾਂ,
ਤੇ
ਜਿਹਨੇ ਮਾਂ ਪਿਓ ਦੀ ਇੱਜ਼ਤ ਰੋਲਤੀ, ਉਹ ਧੀ ਕਾਹਦੀ ਹੈ?
ਕਾਹਦੀ ਹੈ ਜੀ, ਸਹੀ ਗੱਲ ਹੈ।
ਅਗਲੇ ਜ਼ਮਾਨੇ 'ਚ ਨਹੀਂ ਸੀ ਇਹ।
ਹੂੰ ਹੂੰ।
ਅਗਲੇ ਜ਼ਮਾਨੇ 'ਚ ਬੜੀ ਇਮਾਨਦਾਰੀ ਤੇ ਸਮਝ ਸੀ, ਨਾ ਅਨਪੜ੍ਹ ਕੁੜੀਆਂ ਸੀ।
ਹਾਂ, ਸਹੀ ਗੱਲ ਹੈ ਜੀ।
ਹਾਂ,
ਅੱਜ ਕੱਲ੍ਹ ਪੜ੍ਹ ਲਿਖ ਕੇ ਵੀ ਨਹੀਂ ਅਕਲ ਆਉਂਦੀ।
ਨਾ ਅਕਲ, ਪੜ੍ਹਾਈ ਕਾਹਦੀ ਹੈ? ਕੋਈ ਮਾਂ ਪਿਓ ਨੂੰ ਨਹੀਂ ਸਿਆਣਦਾ ਘਰ ਰੱਖੇ।
ਹਾਂ। ਨਹੀਂ, ਜਿਵੇਂ ਅੱਜ ਕੱਲ੍ਹ ਮਾਤਾ ਹੁਣ ਆਪਾਂ ਸਕੂਲਾਂ ਕਾਲਜਾਂ ਦੀ ਗੱਲ ਕਰਦੇ ਹਾਂ ਤੇ ਆਮ ਹੀ ਗੱਲ ਸੁਣਦੇ ਹਾਂ ਕਿ ਠੀਕ ਆ, ਹੁਣ ਰਿਸ਼ਤੇ ਉਵੇਂ ਨਹੀਂ ਰਹਿ ਗਏ ਹਨਾ, ਕੋਈ ਸ਼ਰਮ ਨਹੀਂ ਕਰਦਾ ਇਸ ਗੱਲ ਦੀ।
ਹਾਂ, ਨਹੀਂ ਰਹੇ। ਨਾ ਨਾ ਸ਼ਰਮ।
ਤੁਹਾਡੇ ਟਾਈਮ ਦੇ ਵਿੱਚ ਤੁਸੀਂ ਤਾਂ ਪੜ੍ਹੇ ਹੋ ਕਿ ਕੀ ਕਿਵੇਂ ਰਿਸ਼ਤਾ ਹੁੰਦਾ ਸੀ ਆਮ, ਜੇ ਆਪਾਂ ਗੱਲ ਕਰੀਏ ਮੁੰਡੇ ਕੁੱਠੀਆਂ ਕੁੜੀਆਂ ਇਕੱਠੇ ਵੀ ਪੜ੍ਹਦੇ ਸੀ?
ਉਹ ਕੋਈ ਨਹੀਂ ਕਰਾਉਂਦਾ ਸੀ, ਨਾ ਕੁੜੀ ਆਂਹਦੀ ਸੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਨਾ ਮੁੰਡਾ ਆਂਹਦਾ ਸੀ।
ਹੂੰ। ਠੀਕ ਹੈ ਜੀ।
ਮਾਂ ਪਿਓ ਜਿੱਥੇ ਕੁੜੀ ਨੂੰ ਮੰਗ ਦਿੰਦੇ ਸੀ, ਕੁੜੀ ਨੇ ਜਵਾਬ ਨਹੀਂ ਦਿੱਤਾ ਸੀ।
ਹਾਂਜੀ। ਠੀਕ ਹੈ ਜੀ।
ਸਾਰੀ ਜ਼ਿੰਦਗੀ ਭਾਵੇਂ ਕਿੱਡੀ ਔਖੀ ਹੁੰਦੀ, ਉਸੇ ਘਰੇ ਕੱਟਦੀ।
ਹੂੰ। ਠੀਕ ਹੈ ਜੀ।
ਤੇ ਨਾ ਕਦੇ ਮੁੰਡੇ ਨੇ ਆਖਿਆ ਸੀ ਵੀ ਬਾਪੂ ਤੂੰ ਰਿਸ਼ਤਾ ਲੈ ਲਿਆ ਤੇ ਮੈਂ ਉੱਥੇ ਵਿਆਹ ਨਹੀਂ ਕਰਾਉਣਾ।
ਹੂੰ। ਠੀਕ ਹੈ।
ਉਹ ਜ਼ਮਾਨਾ ਬਹੁਤ ਹੀ ਚੰਗਾ, ਕੁੜੀ ਸਹਿਮਤ ਤੇ ਨਾ ਉਦੋਂ ਵੇਖ ਵਿਖਾਈ ਸੀ, ਉਦੋਂ ਤਾਂ ਲਾਗੀ ਰਿਸ਼ਤਾ ਕਰਿਆ ਹੁੰਦਾ ਸੀ।
ਚਾਹੇ ਮੁੰਡਾ ਸੀ ਚਾਹੇ ਕੁੜੀ ਸੀ, ਸਹਿਮਤ ਹੁੰਦੇ ਸੀ। ਠੀਕ ਹੈ। ਹੂੰ। ਹੂੰ। ਅੱਖਾਂ ਸ਼ਰਮ ਸੀ ਮਾਤਾ ਉਦੋਂ।
ਹਾਂ, ਉਦੋਂ ਬਈ ਬਹੁਤ ਦੁਨੀਆ ਸਿਆਣੀ ਤੇ ਸੂਝਵਾਨ ਸੀ ਤੇ ਨਾ ਹੀ ਅਨਪੜ੍ਹ ਸੀ।
ਹੂੰ।
ਤੇ ਹੁਣ ਅਨਪੜ੍ਹ ਪੜ੍ਹ ਲਿਖ ਕੇ ਤੇ ਕੀ ਤਰੱਕੀਆਂ ਕਰਦੀਆਂ, ਆਪਾਂ ਪਿੰਡ ਪਿੰਡ ਦੇ ਨਹੀਂ
ਹੂੰ, ਸਹੀ ਹੈ। ਵੇਹਣੇ ਹੀ ਹੈ, ਹਾਂਜੀ ਹਾਂ।
ਹਰੇਕ ਨਾਲ ਭੱਜੀਆਂ ਜਾਂਦੀਆਂ, ਏਡੇ ਏਡੇ ਤਕੜੇ ਘਰਾਂ ਦੀਆਂ। ਇਹ ਬਹੁਤ ਮਾੜੀ ਗੱਲ ਮੈਂ ਆਂਹਦੀ ਹਾਂ।
ਹਾਂ, ਸਹੀ ਗੱਲ ਹੈ। ਮਾੜੀ ਹੈ, ਸਹੀ ਹੈ, ਸਹੀ ਹੈ ਜੀ।
ਵੇਖ ਵੀ ਤੁਸੀਂ ਮਾਂ ਪਿਓ ਨੂੰ ਕਹਿ ਦਿਓ ਵੀ ਬਾਪੂ ਸਾਡਾ ਵਿਆਹ ਕਰ ਦੇ।
ਹਾਂ, ਸਹੀ ਗੱਲ ਹੈ ਜੀ।
ਹਾਂ, ਐ ਨਾ ਭੱਜੋ,
ਕਿਉਂਕਿ ਭਰਾ ਦੀ ਧੌਣ ਨੀਵੀਂ ਹੋਵੇ, ਏਦੂ ਨਾਲ ਤੁਸੀਂ ਗੱਲ ਹੀ ਕਰ ਲਓ।
ਨੀਵੀਂ ਹੁੰਦੀ ਹੈ। ਹਾਂ, ਸਾਰੀ ਜ਼ਿੰਦਗੀ ਭਰਾ ਤਾਂ ਨਹੀਂ ਚੱਕ ਸਕਦੇ।
ਸਹੀ ਗੱਲ ਹੈ। ਹਾਂ।
ਇਹ ਪੜ੍ਹ ਲਿਆ ਲਿਖਿਆ ਨਹੀਂ, ਭਾਵੇਂ ਮੇਰਾ ਗੁੱਸਾ ਮੰਨਣ, ਬਹੁਤ ਮਾੜੀ ਗੱਲ।
ਹੂੰ। ਹਾਂ।
ਨਾ ਤਾਂ ਪਿੰਡ ਦੇ ਨਾ ਵਿਆਹ ਕਰਾ ਕੇ ਕੁੜੀਆਂ ਜਾਣ ਤੇ ਨਾ ਮੁੰਡੇ ਪਿੰਡ ਦੀ ਨੂੰ ਵਿਆਹ ਕੇ ਰੱਖਣ।
ਹਾਂ, ਸਹੀ। ਹਾਂ। ਰੱਖ, ਸਹੀ ਗੱਲ ਹੈ ਜੀ।
ਹਾਂ, ਦੂਜੇ ਪਿੰਡ ਦੀ ਨਾ ਵਿਆਹ ਕਰਾਉਣ ਤੇ ਕੁੜੀਆਂ ਵੀ ਦੂਜੇ ਪਿੰਡਾਂ ਦੇ, ਮੁੰਡੇ ਕਿਹੜਾ ਕਾਲਜਾਂ 'ਚ ਹੁੰਦੇ ਨੇ, ਪਿੰਡ ਦੇ ਨਾਲ ਕਿਉਂ ਜਾਂਦੇ ਹੈਂ?
ਹਾਂ। ਹਾਂ। ਸਹੀ ਹੈ, ਸਹੀ ਹੈ ਜੀ।
ਸਾਰੇ ਪਿੰਡ ਦੀ ਇੱਜ਼ਤ ਖਰਾਬ ਹੁੰਦੀ ਹੈ।
ਸਹੀ ਹੈ, ਸਹੀ। ਉਸ ਪਿੰਡ 'ਚ ਸ- ਪਿਓ ਹੀ ਨਹੀਂ ਸਿਰ ਚੱਕਣ ਜੋਗਾ ਵੀ ਜਿੱਥੇ ਕੁੜੀ ਆ ਕੇ ਵਸ ਜੇ ਉੱਥੇ ਹੀ ਬਰਾਬਰ।
ਹਾਂ ਨਾ, ਹਾਂ, ਬਾਰਾਂ 'ਚ ਵਸਦੀਆਂ।
ਜੀ, ਸਹੀ ਹੈ।
ਹਾਂ, ਇਹ ਗੱਲ ਮੈਂ ਚੰਗੀ ਨਹੀਂ ਸਮਝਦੀ।
ਸਹੀ ਹੈ, ਸਹੀ ਹੈ। ਹੂੰ।
ਸਾਡੇ ਜ਼ਮਾਨੇ 'ਚ ਭਾਈ ਪੰਦਰਾਂ ਦਿਨ ਤੀਆਂ ਲੱਗਦੀਆਂ, ਕੁੜੀਆਂ ਜਾਂਦੀਆਂ ਪਿੜਾਂ 'ਚ ਤੀਆਂ ਲਾਉਂਦੀਆਂ, ਉੱਥੇ ਦਰਖਤ ਹੁੰਦੇ, ਪੀਂਘਾਂ ਝੂਟਦੀਆਂ, ਸਹੁਰਿਆਂ ਤੋਂ ਕੁੜੀਆਂ ਆਉਂਦੀਆਂ, ਸੱਗੀ ਫੁੱਲ ਅਗਲੇ ਜ਼ਮਾਨੇ 'ਚ ਹੁੰਦੇ, ਪਿੱਪਲ ਪੱਤੀਆਂ ਵਾਲੇ ਇਹੋ ਜਿਹੀਆਂ ਟੂਮਾਂ ਪਾ ਕੇ ਸੋਹਣੇ ਉਹ ਗੀਤ ਗਾਉਂਦੀਆਂ, ਮਾਂ ਪਿਓ ਦੇ, ਭਰਾਵਾਂ ਦੇ, ਭੈਣਾਂ ਦੇ, ਪਿਆਰ ਦੇ।
ਹਾਂਜੀ। ਠੀਕ ਹੈ ਜੀ। ਹਾਂ। ਹੂੰ। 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 ਹਾਂਜੀ।
ਬੜਾ ਨੱਚਦੀਆਂ, ਮਹਿੰਦੀ ਲਾਉਂਦੀਆਂ, ਨਵੇਂ ਲੀੜੇ ਪਾਉਂਦੀਆਂ, ਨਿੱਕੀਆਂ ਨਿੱਕੀਆਂ ਕੁੜੀਆਂ।
ਹੂੰ।
ਮੁੰਡਾ ਕੋਈ ਨਹੀਂ ਜਾਂਦਾ ਸੀ, ਖੜ੍ਹ ਕੇ ਨਹੀਂ ਵੇਂਹਦਾ ਸੀ।
ਅੱਛਾ ਜੀ।
ਹਾਂ, ਚਾਰ ਵਜੇ ਜਾਂਦੀਆਂ ਤੀਆਂ ਤੇ, ਪੰਜ ਵਜੇ ਅਸੀਂ ਆਉਂਦੀਆਂ।
ਹਾਂ। ਹਾਂ।
ਆ ਕੇ ਵੇਖ ਰੋਟੀ ਟੁੱਕ ਜਿਹਨੇ ਪਕਾਉਣਾ ਪਕਾਉਂਦੀ, ਜਿਹਦੇ ਬਣਿਆ ਪਿਆ ਹੁੰਦਾ ਮਾਂ ਹੁੰਦੀ ਖਾ ਲੈਂਦੀ।
ਹਾਂ।
ਅਸੀਂ ਮੇਰੇ ਪਿਓ ਦੇ ਨਾਨਕੀ ਭਾਗੂ ਵਿਆਹ ਗਏ ਬਠਿੰਡੇ ਕੋਲ।
ਅੱਛਾ ਜੀ। ਹਾਂਜੀ।
ਉੱਥੇ ਵੇਖੀ ਨਾ ਵੀ ਸਾਰੀਆਂ ਮੇਲਣਾਂ ਬੈਠੀਆਂ।
ਹਾਂ।
ਅੱਗੇ ਏਡੇ ਏਡੇ ਛਾਬੇ ਹੁੰਦੇ ਸੀ, ਉਹਨੂੰ ਵਿਆਹ 'ਚ ਚੰਗੇਰ ਆਖਦੇ ਸੀ।
ਅੱਛਾ ਜੀ।
ਸਾਡੇ ਉਹ ਬਾਪੂ ਦੇ ਮਾਮੇ ਬਿਰਧ ਸੀ ਤਿੰਨ, ਉਹ ਆਂਹਦੇ ਪੁੱਤ ਬੈਠੀਆਂ ਕਿਉਂ ਹੈ, ਗੀਤ ਗਾਓ, ਗਿੱਧਾ ਪਾਓ, ਨੱਚੋ, ਸੋਹਣੇ ਲੱਗੋਗੀਆਂ, ਸਾਨੂੰ ਚਾਅ ਹੈ।
ਹੂੰ। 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 ਹਾਂ। ਹਾਂ। ਹਾਂ।
ਮੈਂ ਚੰਗੇਰ ਭਰ ਕੇ ਤਾਂ ਲਿਆ, ਮੈਂ ਲੱਡੂ ਜਲੇਬੀਆਂ ਦੀ, ਨਾਏ ਲਿਆਉਣਾ ਚਾਹ ਦੀ ਬਾਲਟੀ, ਪੀ ਕੇ ਗੀਤ ਗਾਓ ਤੇ ਨਾਏ ਨੱਚੋ।
ਹਾਂ। ਅੱਛਾ। ਹਾਂ।
ਉਦੋਂ ਬਈ ਫਿਰ ਬੜੇ ਸੋਹਣੇ ਗੀਤ ਗਾਉਂਦੇ।
ਹਾਂ।
ਜੇ ਜੰਨ ਆਉਂਦੀ, ਜੰਨ ਨੂੰ ਦੋਹੇ ਲਾਉਂਦੀਆਂ, ਕੋਈ ਗੁੱਸਾ ਨਹੀਂ ਮੰਨਦਾ ਸੀ।
ਹਾਂ। ਹਾਂ। ਠੀਕ ਹੈ।
ਜੇ ਪ੍ਰਾਹੁਣੇ ਦੇ ਵੇਖ ਬਾਹਰ ਰੋਕਦੀਆਂ, ਮਾਂ ਭੈਣ ਦੇ ਦੋਹੇ ਲਾਉਂਦੀਆਂ, ਉਹ ਵੀ ਨਹੀਂ ਗੁੱਸਾ ਕਰਦਾ ਸੀ।
ਹਾਂ। ਗੁੱਸਾ ਵੀ ਠੀਕ ਹੈ ਜੀ।
ਫੇਰ ਵੇਖ ਮੱਠੜੀਆਂ ਚਵਾਉਂਦੀਆਂ, ਗੀਤ ਗਾਉਂਦੀਆਂ ਚੱਬ ਚੱਬ।
ਹਾਂ। ਹੁਣ ਤਾਂ ਬੇਬੇ ਅੱਧੇ ਰੀਤੀ ਰਿਵਾਜ ਤਾਂ ਊਂ ਹੀ ਟੁੱਟ ਗਏ ਮੈਨੂੰ ਲੱਗਦਾ।
ਹੁਣ ਗੁੱਸਾ ਮੰਨਦੇ, ਅੱਗੇ ਆਖਦੀਆਂ ਮੈਂ ਤੈਨੂੰ ਗੀਤ ਗਾ ਕੇ ਸੁਣਾਉਂਦੀ ਹਾਂ।
ਹੈ ਹੀ ਨਹੀਂ। ਹਾਂ, ਹੁਣ ਤਾਂ ਜਦੋਂ ਵਿਆਹ ਹੁੰਦਾ ਕਦੇ ਫੁੱਫੜ ਰੁੱਸ ਗਿਆ, ਕਦੇ ਮਾਸੜ ਰੁੱਸ ਗਿਆ, ਉਹ ਗੱਲਾਂ ਹੀ ਹੈ ਨਹੀਂ।
ਹਾਂ ਹਾਂ, ਅੱਗੇ ਦੋ ਗੀਤ ਗਾਉਂਦੀਆਂ ਜਦੋਂ ਲਾੜੇ ਨੂੰ ਮੱਠੜੀਆਂ ਚਵਾਉਂਦੀਆਂ। ਹੁਣ ਤਾਂ ਪਤਾ ਨਹੀਂ ਭਾਈ, ਮੈਂ ਮੈਂ ਗਾਉਣੀ ਐ, ਚੱਬ ਚੱਬ ਵੇ ਲਾੜਿਆ ਮੱਠੜੀਆਂ, ਤੇਰੀ ਮਾਂ ਬਕੇਂਦੀ ਹੱਟੜੀ।
ਹਾਂ, ਕੋਈ ਗੀਤ ਗਾਈ ਦੇ ਹੋਵੇ ਇੱਕ ਅੱਧਾ ਜੇ ਆਉਂਦਾ। ਹਾਂ। ਹਾਂ। ਅੱਛਾ।
ਅੱਗੇ ਇਹੋ ਜਿਹੇ ਗਾਉਂਦੀਆਂ, ਕਦੇ ਭੈਣ ਨੂੰ ਆਖਦੀਆਂ, ਕਦੇ ਭੂਆ ਨੂੰ, ਕਦੇ ਨਾਨੀ ਨੂੰ।
ਹਾਂ।
ਤੇ ਹੁਣ ਤਾਂ ਭਾਈ ਉਹ ਗੀਤ ਹੀ ਹੈ ਨਹੀਂ।
ਹੂੰ, ਕੋਈ ਹੋਰ ਸ਼ਬਦ ਯਾਦ ਹੋਵੇ, ਕੋਈ ਗੀਤ ਛੋਟਾ ਜਿਹਾ ਐ ਹੋਰ ਯਾਦ ਹੋਵੇ ਕੋਈ, ਜਿਵੇਂ ਤੁਸੀਂ ਹੁਣ ਸੁਣਾਏ ਆ ਦੋ ਦੋਹਾ ਲਾਇਆ।
ਹੈਂ, ਗੀਤ ਤੇ ਤੂੰ ਉਹ ਗੀਤਾਂ ਨਹੀਂ ਭਰ ਲਈ ਕਿਤੇ ਆ ਕੇ।
ਹੂੰ। ਹਾਂ ਹਾਂ, ਪੱਕਾ ਪੱਕਾ, ਕੋਈ ਨਹੀਂ, ਆਵਾਂਗੇ ਜ਼ਰੂਰ।
ਹਾਂ, ਮੈਂ ਤੈਨੂੰ ਫਿਰ ਯਾਦ ਕਰਕੇ।
ਨਹੀਂ ਨਹੀਂ, ਤੁਹਾਡੀਆਂ ਗੱਲਾਂ ਤਾਂ ਸਾਨੂੰ ਬਹੁਤ ਕੀਮਤੀ ਹੈ, ਬਹੁਤ ਪਸੰਦ ਕੀਤੀਆਂ ਪਹਿਲਾਂ ਵੀ ਤੇ ਸਾਨੂੰ ਖੁਸ਼ੀ ਵੀ ਬੜੀ ਹੋਈ।
ਹਾਂ ਹਾਂ। ਤੇ ਅਸੀਂ ਭਾਈ ਮੇਰੇ ਵੇਖ ਭਰਾ ਭਤੀਜਿਆਂ ਦੇ ਵਿਆਹ ਹੋਏ, ਸਾਰੀਆਂ ਤਾਂ ਭੈਣਾਂ ਅਸੀਂ ਵਾਧੂ ਨੱਚਦੀਆਂ ਤੇ ਭਰਜਾਈਆਂ ਵਾਧੂ ਨੱਚਦੀਆਂ, ਵਾਧੂ ਅਸੀਂ ਗੀਤ ਗਾਉਂਦੇ।
ਹਾਂ। ਹੂੰ। ਹੁਣ ਤਾਂ ਡੀਜੇ ਤੇ ਲੜਾਈ ਹੋ ਜਾਂਦੀ ਹੈ।
ਤੇ ਆਹ ਹੁਣ ਡੀਜੇ ਲਾ ਦਿੰਦੇ ਆ, ਕੋਈ ਚੱਲਣ ਨਹੀਂ ਦਿੰਦਾ।
ਹਾਂ।
ਮੇਰੇ ਤਾਂ ਦਿਲ 'ਚ ਲੈ ਚਾਅ ਰਹਿ ਗਿਆ।
ਅੱਛਾ।
ਮੈਂ ਆਖਿਆ ਅਸੀਂ ਤਾਂ ਭੈਣਾਂ ਨਾ ਹੇਕ ਦੇ ਗੀਤ ਗਾ ਕੇ ਰੀਲ ਭਰਾਂਗੀਆਂ।
ਹਾਂ। ਹੂੰ।
ਮੇਰੇ ਤਾਂ ਇਹ ਬਾਹਲਾ ਵੱਡਾ ਚਾਅ ਰਹਿ ਗਿਆ।
ਅੱਛਾ ਅੱਛਾ, ਹਾਂ।
ਅਸੀਂ ਤਾਂ ਬਾਹਲਾ ਨੱਚਦੀ ਸੀ ਮੈਂ ਗੀਤ ਗਾਉਂਦੀ।
ਹੂੰ। ਅੱਛਾ, ਇੱਕ ਨਾ ਗੱਲ ਐ ਜਾਂਦੇ ਜਾਂਦੇ, ਤੇ ਆਪਾਂ ਇਹ ਗੀਤਾਂ ਲਈ ਵੀ ਇੱਕ ਵੀਡੀਓ ਅਲੱਗ ਬਣਾਵਾਂਗੇ, ਤੇ ਤੁਸੀਂ ਨਾ ਹੱਸਦੇ ਬਹੁਤ ਸੋਹਣੇ ਲੱਗਦੇ ਹੋ, ਹੱਸ ਕੇ ਦਿਖਾਓ ਜ਼ਰੂਰ ਇੱਕ ਵਾਰੀ।
ਹਾਂ ਹਾਂ। ਲੈ, ਦੰਦ ਤਾਂ ਮੇਰੇ ਹੈ ਹੀ ਨਹੀਂ।
ਨਹੀਂ ਨਹੀਂ, ਤੁਸੀਂ ਬਹੁਤ ਪਿਆਰੇ ਲੱਗਦੇ ਹੋ ਤੇ ਆਪਣੀ ਵੀਡੀਓ ਵੀ ਬਹੁਤ ਚੱਲੀ, ਲੋਕਾਂ ਨੇ ਬਹੁਤ ਪਸੰਦ ਕੀਤੀ ਪਿਛਲੀ, ਤੇ ਕਹਿੰਦੇ ਵੀ ਮਾਤਾ ਦੀਆਂ ਗੱਲਾਂ ਬਹੁਤ ਸੋਹਣੀਆਂ ਲੱਗਦੀਆਂ।
ਲੈ ਹਾਂ। ਨਹੀਂ ਬਈ, ਮੈਂ ਪਰ
ਮੈਂ ਕਿਹਾ ਵੀ ਸਾਡੇ ਜਿੰਦ ਜਾਨ ਹੈ ਪਿੰਡ ਦੀ ਮਾਤਾ, ਗੱਲਾਂ ਹੀ ਬਹੁਤ ਸੋਹਣੀਆਂ ਸੁਣਾਉਂਦੀ ਹੈ।
ਮੈਂ ਫਿਰ ਪੜ੍ਹੀ ਆ ਬਿੱਲਿਆ ਗ੍ਰੰਥ।
ਹਾਂ।
ਆਪਾਂ ਮਾੜਾ ਕੰਮ ਨਹੀਂ ਕੀਤਾ, ਮਾੜੀ ਚੁਗਲੀ ਨਹੀਂ ਕੀਤੀ, ਸਹੁਰੇ ਦੇ ਘਰ ਚੋਰੀ ਨਹੀਂ ਕੀਤੀ, ਆਪ ਦੇ ਘਰ ਚੋਰੀ ਨਹੀਂ ਕੀਤੀ, ਪੇਕਿਆਂ ਦੇ ਘਰ ਵੀ।
ਹੂੰ, ਹਾਂ। ਹਾਂ। ਹੂੰ।
ਮੈਂ ਦੇਖ ਸੱਤਰ ਸਾਲ ਹੋ ਗਏ, ਸੱਠ ਵਿਆਹੀ ਨੂੰ।
ਹਾਂ।
ਮੇਰੇ ਚਾਰ ਭਰਾ ਰਿਕਾਰਡ ਕਰ ਲਾ, ਚਾਰੇ ਮੈਨੂੰ ਪੰਜ ਪੰਜ ਸੌ ਵਾਲੇ ਛੂਟ ਦਿੰਦੇ।
ਹਾਂ। ਹਾਂ।
ਤੇ ਆਉਂਦੀ ਨੂੰ ਭਾਵੇਂ ਮੈਂ ਛੀਆਂ ਤੋਂ ਜਾਵਾਂ, ਦੋ ਤੋਂ ਜਾਵਾਂ, ਚਾਰੇ ਮੈਨੂੰ ਲੀੜੇ ਦਿੰਦੇ ਆ, ਚਾਰੇ ਮੈਨੂੰ ਸੌ ਸੌ ਰੁਪਈਆ।
ਹਾਂ। ਠੀਕ ਹੈ ਜੀ।
ਹਾਂ ਆ ਹਾਂ, ਬਹੁਤ ਭਤੀਜੇ ਪਿਆਰ ਕਰਦੇ ਆ, ਬਹੁਤ ਭਰਾ ਕਰਦੇ ਸੀ।
ਬਹੁਤ ਪਿਆਰ ਕਰਦੇ ਆ ਨਾ ਭਰਾ ਤੁਹਾਡੇ। ਹਾਂ।
ਹੁਣ ਭਾਈ ਉਹ ਮਰ ਗਏ।
ਹਾਂ, ਇਹ ਤਾਂ ਗੱਲ ਹੈ।
ਹਾਂ
ਚਲੋ ਬੇਬੇ, ਜਾਂਦੇ ਜਾਂਦੇ ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ਿਸ਼ ਕਰੇ ਤੇ ਤੁਸੀਂ ਬਹੁਤ ਸੋਹਣੇ ਸੋਹਣੇ ਗੀਤ ਯਾਦ ਰੱਖਿਓ ਤੇ ਮੈਂ ਆਉਂਗਾ ਤੇ ਆਪਾਂ ਫਿਰ ਭਰਾਂਗੇ, ਹਨਾ।
ਹਾਂ। ਕਿੱਦੇ ਆਵੇਂਗਾ?
ਬਸ ਦੋ ਤਿੰਨ ਦਿਨਾਂ ਤੱਕ ਹੀ ਆਉਣਾ ਮੈਂ, ਤੁਸੀਂ ਯਾਦ ਕਰ ਲਓ ਬਸ।
ਚੰਗਾ, ਮੈਂ ਯਾਦ ਕਰ ਦੂੰ।
ਠੀਕ ਹੈ, ਇੱਕ ਗੀਤਾਂ ਵਾਲੀ ਅਲੱਗ ਤੋਂ ਵੀਡੀਓ ਬਣਾਵਾਂਗੇ, ਪਾਰਟ ਤੀਜਾ ਆਪਾਂ।
ਹਾਂ, ਬੋਲੀਆਂ ਵਾਲੀ
ਹਾਂ, ਬੋਲਣ ਵਾਲੀ ਜਿਹੜੇ ਤੁਹਾਡੇ ਚਾਰ ਰਹਿ ਗਏ ਜ਼ਿੰਦਗੀ 'ਚ ਪਹਿਲਾਂ, ਉਹ ਆਪਾਂ ਲੋਕਾਂ ਤੱਕ ਪਹੁੰਚਾਵਾਂਗੇ, ਠੀਕ ਹੈ।
ਇਹ ਮੇਰੇ ਤਿਆਰ ਹੈ। ਹਾਂ, ਅੱਗੇ ਵੀ ਐਂ ਗੀਤ ਗਾਉਂਦੀਆਂ ਸੀ।
ਤੇ ਤੁਹਾਡਾ ਪੋਤਾ ਆਊਗਾ ਤੇ ਆਪਾਂ ਗੱਲਾਂ। ਹਾਂ, ਜਾਂਦੇ ਜਾਂਦੇ ਸੁਣਾ ਦਿਓ ਇੱਕ।
ਹਾਂ, ਕੋਈ ਗੁੱਸਾ ਨਹੀਂ ਕਰਦੇ ਸੀ।
ਹਾਂ।
ਆਓ ਜੀ, ਸਤਿ ਸ੍ਰੀ ਅਕਾਲ। ਹੈਂ,
ਹਾਂ, ਪੁਰਾਣੀਆਂ ਗੱਲਾਂ ਸੁਣ ਰਹੇ ਜੀ ਮਾਤਾ ਤੋਂ।
ਹਾਂ
ਹਾਂ, ਪੁਰਾਣੀਆਂ ਗੱਲਾਂ ਸੁਣ ਰਹੇ ਮਾਤਾ ਜੀ ਤੋਂ ਜੀ ਅਸੀਂ।
ਹਾਂ
ਹਾਂ
ਬਜ਼ੁਰਗਾਂ ਕੋਲ ਪੁਰਾਣੀਆਂ ਗੱਲਾਂ ਹੀ ਹੁੰਦੀਆਂ।
ਹਾਂ ਬਈ, ਜਿਹੜੀਆਂ ਫਿਰ ਆਪਣੇ ਹੰਡੀਆਂ ਤੇ ਵੇਖੀਆਂ।
ਹਾਂਜੀ ਹਾਂ। ਹਾਂ।
ਹਾਂ,
ਚਲੋ ਠੀਕ ਹੈ ਮਾਤਾ ਜੀ, ਧੰਨਵਾਦ ਤੁਹਾਡਾ।
ਧੰਨਵਾਦ ਤੇਰਾ ਵੀ ਭਾਈ, ਜਿਹਨੇ ਵੇਖ ਸਾਰੇ ਪਿੰਡ ਚੋਂ ਪਿਆਰ ਕੀਤਾ।
ਹਾਂ। ਹਾਂਜੀ ਹਾਂ।
ਇਹ ਪਿਆਰ ਹੈ ਬਿੱਲਿਆ, ਮੋਹ ਵਾਲਾ ਬੰਦਾ ਹੀ ਕੋਲੇ ਆ ਕੇ ਬਹਿੰਦਾ ਤੇ ਗੱਲ ਕਰਦਾ, ਐਵੇਂ ਨੇਕਾ ਦੁਨੀਆ ਟੱਪੀ ਜਾਂਦੀ।
ਗੱਲ ਕਰ ਬਿਲਕੁਲ ਸਹੀ ਗੱਲ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਨਾ ਇਹ ਸੁਣ ਕੇ ਤੇਰੀ ਵੇਖ ਬਹਾਦਰੀ ਹੈਂ, ਤੇ ਨਾ ਇਹ ਕੋਈ ਗੱਲਾਂ ਸੁਣ ਕੇ ਮਾੜੀ ਮੋਟੀ ਸੇਧ ਆਊ।
ਹਾਂ ਹਾਂ।
ਹੁਣ ਕੀ ਕੀ ਹਾਲ ਹੈ ਦੁਨੀਆ ਤੇ ਬਿੱਲਿਆ, ਪਿਆ ਮਾਂ ਪਿਓ ਮਰ ਨਹੀਂ ਸਕਦਾ ਹੈਂ।
ਹਾਂ, ਸਹੀ ਹੈ, ਸਹੀ ਹੈ।